ਰਾਤ ਨੂੰ ਸੁਮੇਸ਼ ਦਾ ਪੈਰ ਸੁੱਜ ਗਿਆ। ਉਹਨੂੰ ਪਤਾ ਸੀ, ਗਲਤੀ ਉਹਦੀ ਆਪਣੀ ਸੀ। ਦੁਪਹਿਰੀਂ ਵਰਾਂਡੇ ਵਿੱਚ ਬੈਠੇ ਹੋਏ ਸੁਮੇਸ਼ ਨੇ ਬਾਹਰਲੇ ਬਗੀਚੇ ਵਿੱਚ ਕਿੰਨਾ ਚਿਰ ਤੁਰਨ ਦੀ ਖੇਚਲ ਕਰ ਲਈ ਸੀ। ਉਹਦੇ ਪੈਰੀਂ ਸਿਰਫ਼ ਪਤਲੇ ਸਲੀਪਰ ਸਨ। ਜ਼ਮੀਨ ਸਿੱਲ੍ਹੀ ਸੀ। ਇੱਕ ਠੰਢ ਉਹਦੇ ਪੈਰ ਨੂੰ ਚੜ੍ਹ ਗਈ ਸੀ। ਡਾਕਟਰ ਦੇ ਗੁੱਸੇ ਨੂੰ ਉਹਨੇ ਕਿਸੇ ਤਰ੍ਹਾਂ ਠੰਡਾ ਕੀਤਾ, ਪਰ ਉਹਨੂੰ ਪੈਰ ਦੇ ਫ਼ਿਕਰ ਨਾਲ ਇੱਕ ਹੋਰ ਫ਼ਿਕਰ ਪੈ ਗਿਆ। ਤਰਜਮੇ ਦਾ ਕੁਝ ਕੰਮ ਉਹਨੇ ਬਹੁਤ ਛੇਤੀ ਮੁਕਾਣਾ ਸੀ ਤੇ ਹੁਣ ਬਿਸਤਰੇ ਵਿੱਚ ਬਹਿ ਕੇ ਕੰਮ ਕਰਨ ਦਾ ਮੌਕਾ ਵੀ ਉਹਨੇ ਆਪੇ ਗੁਆ ਲਿਆ ਸੀ। "ਜੇ ਕਿਸੇ ਤਰ੍ਹਾਂ ਤੁਸੀਂ ਮੇਰੀ ਮਦਦ ਕਰੋ," ਉਹਨੇ ਸਵੇਰੇ ਪ੍ਰਿੰਸੀਪਲ ਦੀ ਮਿੰਨਤ ਕੀਤੀ। "ਮੈਂ ਬੋਲਦਾ ਜਾਵਾਂਗਾ, ਕੋਈ ਮੇਰੇ ਕੋਲ ਬੈਠ ਕੇ ਲਿਖਦਾ ਜਾਵੇ।" ਪ੍ਰਿੰਸੀਪਲ ਨੇ ਕੰਮੀ ਨੂੰ ਤੇ ਸਟਾਫ਼ ਦੀਆਂ ਬਾਕੀ ਉਸਤਾਨੀਆਂ ਨੂੰ ਆਖਿਆ ਕਿ ਉਹ ਰੋਜ਼ ਵਾਰੋ-ਵਾਰੀ ਇੱਕ-ਇੱਕ ਘੰਟਾ ਸੁਮੇਸ਼ ਦੀ ਮਦਦ ਕਰ ਦੇਣ। ਜਦੋਂ ਸੁਮੇਸ਼ ਦੇ ਬੋਲਣ ਦੀ ਤੇ ਕੰਮੀ ਦੇ ਲਿਖਣ ਦੀ ਵਾਰੀ ਆਉਂਦੀ, ਭਾਵੇਂ ਉਹ ਕੰਮ ਤੋਂ ਬਿਨਾਂ ਹੋਰ ਕੋਈ ਗੱਲ ਨਹੀਂ ਸਨ ਕਰਦੇ, ਪਰ ਬਿਮਾਰ ਮੂੰਹ ਉੱਤੇ ਇੱਕ ਗੁਲਾਬੀ ਰੰਗ ਫਿਰ ਜਾਂਦਾ। ਕੰਮੀ ਨੇ ਅਜੇ ਕਾਗਜ਼ ਕਲਮ ਫੜੇ ਹੀ ਸਨ, ਸੁਮੇਸ਼ ਇੱਕ ਟੈਕਨੀਕਲ ਲਫ਼ਜ਼ ਵਾਸਤੇ ਡਿਕਸ਼ਨਰੀ ਵੇਖਦਾ ਪਿਆ ਸੀ। ਇੰਨੀ ਤੇਜ਼ ਹਵਾ ਚੱਲੀ, ਜਾਪਿਆ ਹੁਣੇ ਇੱਕ ਝੱਖੜ ਝੁੱਲ ਪਵੇਗਾ। ਸੁਮੇਸ਼ ਦੀਆਂ ਲੱਤਾਂ ਉੱਤੇ ਸਿਰਫ਼ ਇੱਕ ਚਾਦਰ ਸੀ। ਕੰਮੀ ਨੇ ਉਹਦੇ ਪੈਰ ਨੂੰ ਨਿੱਘਿਆਂ ਕਰਨ ਲਈ ਇੱਕ ਕੰਬਲ ਵੀ ਉੱਤੇ ਦੇ ਦਿੱਤਾ। ਹਵਾ ਤੋਂ ਬਚਣ ਲਈ ਕਮਰੇ ਦੇ ਖੁੱਲ੍ਹੇ ਬੂਹੇ ਨੂੰ ਭੀੜਿਆ। ਹਵਾ ਪੈਰੋਂ-ਪੈਰ ਹਨੇਰੀ ਬਣ ਗਈ ਸੀ। ਦਿਨ ਭਾਵੇਂ ਅਜੇ ਡੁੱਬਿਆ ਨਹੀਂ ਸੀ, ਪਰ ਦਿਨ ਦਾ ਸਾਰਾ ਚਾਨਣ ਮਿੱਟੀ ਰੰਗਾ ਹੋ ਗਿਆ ਸੀ। ਕਮਰੇ ਵਿੱਚ ਲੈਂਪ ਬਲਦਾ ਪਿਆ ਸੀ। ਫੇਰ ਇੱਕ ਤੇਜ਼ ਬਾਰਸ਼ ਲਹਿ ਪਈ। ਅੱਸੂ ਦਾ ਮਹੀਨਾ ਜਿਵੇਂ ਕੁਝ ਮਿੰਟਾਂ ਵਿੱਚ ਹੀ ਪੋਹ-ਮਾਘ ਬਣ ਗਿਆ। ਕੰਮੀ ਨੇ ਸੁਮੇਸ਼ ਦੇ ਸੂਟਕੇਸ ਵਿੱਚੋਂ ਉਹਦਾ ਸਵੈਟਰ ਕੱਢ ਦਿੱਤਾ। "ਇੱਕ ਉੱਥੇ ਹੋਰ ਵੀ ਸਵੈਟਰ ਏ, ਕਾਲਾ, ਸਾਰੀਆਂ ਬਾਹਾਂ ਵਾਲਾ," ਸੁਮੇਸ਼ ਨੇ ਆਖਿਆ। ਕੰਮੀ ਨੇ ਸਵੈਟਰ ਕੱਢਿਆ। ਸੁਮੇਸ਼ ਨੇ ਉਹ ਸਵੈਟਰ ਮੁੜ ਕੇ ਕੰਮੀ ਨੂੰ ਫੜਾਂਦਿਆਂ ਆਖਿਆ, "ਇਹ ਤੁਸੀਂ ਪਾ ਲਵੋ।" "ਮੈਂ?" ਕੰਮੀ ਨੇ ਸਵੈਟਰ ਮੇਜ਼ ਉੱਤੇ ਰੱਖ ਦਿੱਤਾ। "ਨਹੀਂ, ਮੈਨੂੰ ਲੋੜ ਨਹੀਂ।" ਬਾਰੀ ਵਿੱਚੋਂ ਆਉਂਦੀ ਹਵਾ ਪਿੰਡੇ ਨੂੰ ਚੀਰਦੀ ਪਈ ਸੀ। ਸੁਮੇਸ਼ ਨੂੰ ਪਤਾ ਸੀ ਕਿ ਕੰਮੀ ਨੇ ਗ਼ਲਤ ਆਖਿਆ ਸੀ। ਕੰਮੀ ਨੂੰ ਵੀ ਪਤਾ ਸੀ ਕਿ ਉਹਨੇ ਗ਼ਲਤ ਆਖਿਆ ਸੀ। ਠੰਢ ਨਾਲ ਉਹਦੀਆਂ ਬਾਹਾਂ ਨੀਲੀਆਂ ਹੁੰਦੀਆਂ ਜਾਂਦੀਆਂ ਸਨ। ਸੁਮੇਸ਼ ਨੇ ਬਾਂਹ ਲੰਬੀ ਕਰਕੇ ਮੇਜ਼ ਉੱਤੋਂ ਸਵੈਟਰ ਚੁੱਕਿਆ, ਫੇਰ ਕੰਮੀ ਵੱਲ ਵਧਾਇਆ। "ਇਹ ਪਾ ਲਵੋ, ਨਹੀਂ ਤਾਂ ਮੈਂ ਪੈਰਾਂ ਉੱਤੋਂ ਕੰਬਲ ਲਾਹ ਕੇ ਪੈਰ ਨੂੰ ਠੰਢ ਲੁਆ ਦਿਆਂਗਾ।" ਸੁਮੇਸ਼ ਦੇ ਇਸ ਡਰਾਵੇ ਉੱਤੇ ਸੁਮੇਸ਼ ਨੂੰ ਵੀ ਹਾਸਾ ਆ ਗਿਆ ਤੇ ਕੰਮੀ ਨੂੰ ਵੀ। ਕੰਮੀ ਨੇ ਸਵੈਟਰ ਪਾ ਲਿਆ। ਹਵਾ ਦੇ ਤੇਜ਼ ਝੋਂਕਿਆਂ ਨਾਲ ਲੈਂਪ ਦੀ ਬੱਤੀ ਡੁਬਕੂੰ-ਡੁਬਕੂੰ ਕਰਦੀ ਪਈ ਸੀ। ਫੇਰ ਬਾਰੀ ਵਿੱਚੋਂ ਇੱਕ ਵਾਛੜ ਆਈ, ਨਾਲ ਹੀ ਤੇਜ਼ ਹਵਾ। ਕੰਮੀ ਦੇ ਵਾਲ ਉਹਦੇ ਮੱਥੇ ਉੱਤੇ ਖਿੱਲਰ ਗਏ। ਲੈਂਪ ਦੀ ਬੱਤੀ ਬੁਝ ਗਈ। ਕੰਮੀ ਨੇ ਦੌੜ ਕੇ ਬਾਰੀ ਬੰਦ ਕੀਤੀ। ਕਮਰੇ ਵਿੱਚ ਅਸਲੋਂ ਹਨੇਰਾ ਹੋ ਗਿਆ ਸੀ। ਸਰਹਾਂਦੀ ਪਏ ਹੋਏ ਸਿਗਰਟ ਮਾਚਿਸ ਵੱਲ ਹੱਥ ਮਾਰ ਕੇ ਸੁਮੇਸ਼ ਨੇ ਮਾਚਿਸ ਲੱਭੀ ਤੇ ਇੱਕ ਤੀਲੀ ਬਾਲੀ। ਕੰਮੀ ਬੁਝੇ ਹੋਏ ਲੈਂਪ ਨੂੰ ਮੁੜ ਕੇ ਬਾਲਣਾ ਚਾਹੁੰਦੀ ਸੀ। ਉਹਨੇ ਮਾਚਿਸ ਲੈਣ ਲਈ ਸੁਮੇਸ਼ ਦੇ ਸਰ੍ਹਾਣੇ ਵੱਲ ਹੱਥ ਉਡਾਇਆ।
ਗੂੜ੍ਹਾ ਕਾਲਾ ਸਵੈਟਰ, ਮੱਥੇ ਉੱਤੇ ਕਾਲੇ ਸ਼ਾਹ ਵਾਲਾਂ ਦਾ ਇੱਕ ਝੁੰਬਰ। ਕਮਰੇ ਦੇ ਗੂੜ੍ਹੇ ਹਨੇਰੇ ਵਿੱਚ ਇੱਕ ਤੀਲੀ ਦੀ ਹਲਕੀ ਜਿਹੀ ਰੌਸ਼ਨੀ। ਸੁਮੇਸ਼ ਨੂੰ ਕੰਮੀ ਦਾ ਮੂੰਹ ਇਸ ਤਰ੍ਹਾਂ ਜਾਪਿਆ ਜਿਵੇਂ ਉਹ ਲੈਂਪ ਵਾਂਗ ਜਗਦਾ ਹੋਵੇ। ਫਿਰ ਹੱਥਲੀ ਤੀਲੀ ਬੁਝ ਗਈ। ਸੁਮੇਸ਼ ਨੇ ਇੱਕ ਹੋਰ ਤੀਲੀ ਬਾਲੀ। ਉਹਨੂੰ ਜਾਪਿਆ ਉਹਦੇ ਹੱਥ ਕੰਬਦੇ ਪਏ ਸਨ। ਇਸ ਦੂਸਰੀ ਤੀਲੀ ਦੀ ਰੌਸ਼ਨੀ ਵਿੱਚ ਕੰਮੀ ਨੇ ਲੈਂਪ ਜਗਾ ਲਿਆ। ਅਡੋਲ ਪਰ੍ਹਾਂ ਕੁਰਸੀ ਉੱਤੇ ਬੈਠ ਗਈ ਤੇ ਹੱਥ ਵਿੱਚ ਕਾਗਜ਼ ਪਕੜਦੀ ਨੇ ਆਖਿਆ, "ਲਿਖਾਓ।" ਸੁਮੇਸ਼ ਬੋਲਿਆ ਨਹੀਂ। ਕੰਮੀ ਨੇ ਉਹਦੇ ਵੱਲ ਤੱਕਿਆ। ਸੁਮੇਸ਼ ਦੀਆਂ ਅੱਖਾਂ ਨੂੰ ਜਿਵੇਂ ਕੋਈ ਕਿਤਾਬ ਨਹੀਂ ਸੀ ਦਿਸਦੀ ਪਈ, ਸਿਰਫ਼ ਕੰਮੀ ਦਾ ਮੂੰਹ ਦਿਸਦਾ ਪਿਆ ਸੀ। ਇਹ ਚੁੱਪ ਇੱਕ ਅਸਮਾਨ ਜਿੱਡੀ ਚੌੜੀ ਸੀ, ਪਰ ਇਸ ਅਸਮਾਨ ਵਿੱਚ ਜਿਵੇਂ ਇੱਕ ਝੱਖੜ ਭਰਿਆ ਹੋਇਆ ਸੀ, ਕਹਿਰਾਂ ਦਾ ਮੀਂਹ ਭਰਿਆ ਹੋਇਆ ਸੀ। "ਕੰਮੀ।" ਸੁਮੇਸ਼ ਦੇ ਹੋਠ ਕੰਬੇ। ਆਵਾਜ਼ ਕੰਮੀ ਦੇ ਸਾਰੇ ਪਿੰਡੇ ਨੂੰ ਛੋਹੀ। ਇਸੇ ਲਈ ਕੰਮੀ ਨੇ ਧਿਆਨ ਨੀਵੇਂ ਪਾਈ ਰੱਖਿਆ। ਉਹ ਸੁਮੇਸ਼ ਵੱਲ ਤੱਕੀ ਨਹੀਂ। ਉਹਨੂੰ ਜਾਪਦਾ ਸੀ ਉਹਦੀਆਂ ਅੱਖਾਂ ਵਿੱਚੋਂ ਇਸ ਛੋਹ ਦਾ ਸਬੂਤ ਲੱਭ ਪਵੇਗਾ। ਸੁਮੇਸ਼ ਨੂੰ ਜਾਪਿਆ ਜਿਵੇਂ ਉਹਦੀ ਆਵਾਜ਼ ਇੱਕ ਦੀਵਾਰ ਨਾਲ ਟਕਰਾ ਕੇ ਮੁੜ ਉਹਦੇ ਕੋਲ ਹੀ ਵਾਪਸ ਆ ਗਈ ਸੀ। "ਗਲਤੀ ਇੱਕ ਮਰਦ ਦੀ ਸੀ ਕੰਮੀ, ਪਰ ਤੂੰ ਉਹਦੀ ਸਜ਼ਾ ਦੁਨੀਆ ਦੇ ਸਭਨਾਂ ਮਰਦਾਂ ਨੂੰ ਦੇਵੇਂਗੀ?" ਇਹ ਪਹਿਲੀ ਵਾਰ ਸੀ ਜਦੋਂ ਸੁਮੇਸ਼ ਨੇ ਕੰਮੀ ਨੂੰ ਤੂੰ ਕਹਿ ਕੇ ਬੁਲਾਇਆ। "ਮੇਰੇ ਤਜਰਬੇ ਦੀ ਜੇ ਕੋਈ ਸਜ਼ਾ ਏ ਤਾਂ ਉਹ ਸਿਰਫ਼ ਮੈਨੂੰ ਏ, ਹੋਰ ਕਿਸੇ ਨੂੰ ਨਹੀਂ," ਕੰਮੀ ਨੇ ਹੌਲੀ ਜਿਹੀ ਆਖਿਆ। "ਫਿਰ ਮੈਨੂੰ ਕਿਉਂ ਜਾਪਦਾ ਏ ਕਿ ਇਹ ਸਜ਼ਾ ਮੈਨੂੰ ਮਿਲ ਰਹੀ ਏ?" ਸੁਮੇਸ਼ ਨੇ ਛੇਤੀ ਨਾਲ ਆਖਿਆ। ਕੰਮੀ ਕੋਲ ਇਸ ਔਖੇ ਸਵਾਲ ਦਾ ਕੋਈ ਜਵਾਬ ਨਹੀਂ ਸੀ। ਦਰਵਾਜ਼ਾ ਖੜਕਿਆ। ਕੰਮੀ ਨੇ ਉੱਠ ਕੇ ਦਰਵਾਜ਼ਾ ਖੋਲ੍ਹਿਆ। ਡਾਕਟਰ ਦੀ ਆਮਦ ਨੇ ਕੰਮੀ ਨੂੰ ਜਵਾਬ ਦੇਣ ਦੀ ਔਖ ਤੋਂ ਬਚਾ ਲਿਆ। ਸਵਾਲ ਉੱਥੇ ਦਾ ਉੱਥੇ ਖਲੋਤਾ ਰਿਹਾ। "ਬਾਹਰ ਆਖਰਾਂ ਦਾ ਤੂਫ਼ਾਨ ਏ," ਡਾਕਟਰ ਨੇ ਆਖਿਆ। ਉਹ ਸਿਰ ਤੋਂ ਪੈਰਾਂ ਤੱਕ ਮੀਂਹ ਵਿੱਚ ਗੋਤ ਹੋਇਆ ਹੋਇਆ ਸੀ। ਸੁਮੇਸ਼ ਦੇ ਹੋਠਾਂ ਉੱਤੇ ਹਲਕੀ ਜਿਹੀ ਮੁਸਕਰਾਹਟ ਆਈ। ਇੱਕ ਵਾਰ ਉਹਨੇ ਕੰਮੀ ਵੱਲ ਵੇਖਿਆ। ਕੰਮੀ ਨੂੰ ਜਾਪਿਆ ਸੁਮੇਸ਼ ਦੇ ਅੰਦਰ ਇੱਕ ਤੂਫ਼ਾਨ ਸੀ। ਅੱਖਾਂ ਦੀਆਂ ਖੁੱਲ੍ਹੀਆਂ ਬਾਰੀਆਂ ਵਿੱਚੋਂ ਉਹ ਤੂਫ਼ਾਨ ਅੰਦਰ ਆਉਂਦਾ ਪਿਆ ਸੀ, ਕੰਮੀ ਦੇ ਕਮਰੇ ਵਿੱਚ, ਕੰਮੀ ਦੇ ਮਨ ਵਿੱਚ। ਉਹ ਸਿਰ ਤੋਂ ਪੈਰਾਂ ਤੱਕ ਕੰਬ ਗਈ। "ਮੈਂ ਕੱਪੜੇ ਬਦਲ ਲਵਾਂ," ਡਾਕਟਰ ਨੇ ਆਖਿਆ ਤੇ ਫਿਰ ਕੰਮੀ ਵੱਲ ਵੇਖਿਆ। "ਜੇ ਕਮਲ ਤੁਸੀਂ ਥੋੜ੍ਹੀ ਜਿਹੀ ਖੇਚਲ ਕਰੋ, ਕਾਫ਼ੀ ਬਣਾ ਦਿਓ।" "ਹੁਣੇ ਪੰਜਾਂ ਮਿੰਟਾਂ ਵਿੱਚ," ਕੰਮੀ ਨੇ ਆਖਿਆ ਤੇ ਡਾਕਟਰ ਦੀ ਰਸੋਈ ਵੱਲ ਚਲੀ ਗਈ। ਸਵੇਰੇ ਚਾਹ ਦਾ ਪਿਆਲਾ ਮਾਂ ਨੂੰ ਫੜਾਉਂਦਿਆਂ ਕੰਮੀ ਮਾਂ ਦੇ ਬਿਸਤਰੇ ਵਿੱਚ ਬਹਿ ਗਈ, ਫੇਰ ਲੇਟ ਗਈ। ਮਾਂ ਨੇ ਚਾਹ ਪੀਤੀ, ਖਾਲੀ ਪਿਆਲਾ ਕੋਲ ਪਏ ਹੋਏ ਮੇਜ਼ ਉੱਤੇ ਰੱਖਿਆ ਤੇ ਫੇਰ ਕੰਮੀ ਦਾ ਸਿਰ ਸਰ੍ਹਾਣੇ ਤੋਂ ਚੁੱਕਿਆ। ਸਰ੍ਹਾਣਾ ਕੰਮੀ ਦੇ ਅੱਥਰੂਆਂ ਨਾਲ ਗਿੱਲਾ ਹੋਇਆ ਹੋਇਆ ਸੀ। "ਕੰਮੀ।" ਮਾਂ ਨੇ ਆਪਣੇ ਰੁਮਾਲ ਨਾਲ ਕੰਮੀ ਦਾ ਮੂੰਹ ਪੂੰਝਿਆ ਤੇ ਫੇਰ ਅੱਖਾਂ ਵਿੱਚ ਸਵਾਲ ਪਾ ਕੇ ਕੰਮੀ ਵੱਲ ਵੇਖਿਆ।
ਮੈਨੂੰ ਡਰ ਲੱਗਦਾ ਏ ਮਾਂ, ਬਹੁਤ ਡਰ ਲੱਗਦਾ ਏ। ਕੰਮੀ ਨੇ ਫੇਰ ਸਰ੍ਹਾਣੇ ਉੱਤੇ ਮੂੰਹ ਮੂਧਾ ਕਰ ਲਿਆ। ਸੁਮੇਸ਼ ਨੇ ਕੁਝ ਆਖਿਆ ਏ? ਮਾਂ ਕੰਮੀ ਦੇ ਨਾਲ ਹੀ ਬਿਸਤਰੇ ਵਿੱਚ ਲੰਮੀ ਪੈ ਗਈ। ਬਾਹਰੋਂ ਕੋਈ ਕੁਝ ਨਹੀਂ ਕਹਿ ਸਕਦਾ ਮਾਂ। ਇਹ ਜਦੋਂ ਕੋਈ ਡਰ ਲੱਗਦਾ ਏ, ਆਪਣੇ ਅੰਦਰੋਂ ਹੀ ਲੱਗਦਾ ਏ। ਕੰਮੀ ਨੇ ਇੱਕ ਹੌਂਕਾ ਭਰਿਆ। ਫੇਰ ਆਖਿਆ, ਮੈਂ ਸਮਝਿਆ ਸੀ ਮੇਰੇ ਅੰਦਰ ਕੁਝ ਨਹੀਂ, ਕਿਸੇ ਮਰਦ ਵਾਸਤੇ ਕੁਝ ਨਹੀਂ, ਪਰ ਇਸ ਆਪਣੇ ਅੰਦਰ ਦਾ ਵੀ ਪਤਾ ਨਹੀਂ ਹੁੰਦਾ। ਸੁਮੇਸ਼ ਨੂੰ ਪਾਲ ਵਾਲੀ ਗੱਲ ਦਾ ਪਤਾ ਏ? ਮਾਂ ਨੇ ਜ਼ਰਾ ਠਹਿਰ ਕੇ ਪੁੱਛਿਆ। ਹਾਂ, ਪਤਾ ਏ। ਸ਼ਾਇਦ ਉਹਨੇ ਡਾਕਟਰ ਕੋਲੋਂ ਸੁਣੀ ਏ। ਕੁਝ ਕਹਿੰਦਾ ਸੀ? ਉਹਨੇ ਮੈਨੂੰ ਇੱਕ ਛੋਟਾ ਜਿਹਾ ਖ਼ਤ ਲਿਖਿਆ ਸੀ ਕਿ ਸਮਾਜ ਦੀ ਬਣਤਰ ਇੱਕ ਸਿੱਧੀ ਪੱਧਰੀ ਲੱਕੜ ਵਾਂਗ ਸੀ, ਤੂੰ ਇੱਕ ਕਾਰੀਗਰ ਵਾਂਗ ਉਸ ਲੱਕੜ ਨੂੰ ਛਿੱਲ ਤਰਾਸ਼ ਕੇ ਆਪਣੀ ਮਰਜ਼ੀ ਦਾ ਕਾਨੂੰਨ ਘੜ ਲਿਆ। ਇਸ ਤੇਰੀ ਦਲੇਰੀ ਨੂੰ ਮੇਰੀ ਪ੍ਰਣਾਮ। ਖ਼ਤ ਬਹੁਤ ਸੋਹਣਾ ਏ, ਪਰ। ਮਾਂ ਚੁੱਪ ਹੋ ਗਈ। ਫੇਰ ਆਖਣ ਲੱਗੀ, ਦੂਰੋਂ ਪ੍ਰਣਾਮ ਕਰ ਲੈਣੀ ਸੌਖੀ ਹੁੰਦੀ ਏ, ਪਰ ਉਹਨਾਂ ਮੁਸ਼ਕਲਾਂ ਦਾ ਸਾਥ ਦੇਣਾ ਹੋਰ ਚੀਜ਼ ਹੁੰਦੀ ਏ। ਮਾਂ ਫੇਰ ਚੁੱਪ ਹੋ ਗਈ। ਠਹਿਰ ਕੇ ਆਖਣ ਲੱਗੀ, ਕਾਨੂੰਨਨ ਅਜੇ ਤੈਨੂੰ ਪਾਲ ਕੋਲੋਂ ਤਲਾਕ ਵੀ ਤਾਂ ਨਹੀਂ ਮਿਲਿਆ? ਕੰਮੀ ਨੇ ਨਾ ਵਿਆਹ ਵਾਲੀ ਗੱਲ ਨੂੰ ਸੋਚਿਆ, ਨਾ ਤਲਾਕ ਵਾਲੀ ਗੱਲ ਨੂੰ। ਉਹ ਸਿਰਫ਼ ਆਪਣੇ ਮਨ ਨੂੰ ਫੋਲਦੀ ਪਈ ਸੀ। ਆਖਣ ਲੱਗੀ, ਕੱਲ੍ਹ ਉਹਨੇ ਮੈਨੂੰ ਆਪਣਾ ਸਵੈਟਰ ਪਾਉਣ ਲਈ ਦਿੱਤਾ। ਰਾਤ ਸੌਣ ਲੱਗਿਆਂ ਮੈਂ ਉਹ ਸਵੈਟਰ ਲਾਹੁਣ ਲੱਗੀ, ਫਿਰ ਉਹ ਮੇਰੇ ਕੋਲੋਂ ਲਾਹਿਆ ਨਾ ਗਿਆ। ਮੈਂ ਸਾਰੀ ਰਾਤ ਉਹ ਸਵੈਟਰ ਪਾ ਕੇ ਸੁੱਤੀ ਰਹੀ। ਹੁਣ ਸਵੇਰੇ ਮੈਂ ਕਿਸੇ ਦੇ ਹੱਥ ਵਾਪਸ ਭੇਜ ਦਿੱਤਾ ਏ, ਪਰ। ਕੰਮੀ ਚੁੱਪ ਹੋ ਗਈ। ਮਾਂ ਨੇ ਉਹਦੀ ਅਣਕਹੀ ਗੱਲ ਵੀ ਸੁਣ ਲਈ। ਪਰ ਮੈਨੂੰ ਜਾਪਦਾ ਏ ਜਿਵੇਂ ਉਹ ਸਵੈਟਰ ਅਜੇ ਵੀ ਮੇਰੇ ਗਲ ਵਿੱਚ ਪਿਆ ਹੋਇਆ ਏ। ਕੁਝ ਚਿਰ ਪਿੱਛੋਂ ਕੰਮੀ ਮਾਂ ਦੇ ਬਿਸਤਰੇ ਵਿੱਚੋਂ ਉੱਠੀ। ਤਿਆਰ ਹੋਣ ਦਾ ਤੇ ਸਕੂਲ ਜਾਣ ਦਾ ਵੇਲਾ ਹੋ ਗਿਆ ਸੀ। ਬਾਹਰ ਸੜਕ ਉੱਤੇ ਖਲੋ ਕੇ ਕੰਮੀ ਨੇ ਚਾਰੇ ਪਾਸੇ ਤੱਕਿਆ। ਹੋਣੀ ਦਾ ਰੱਥ ਅਜੇ ਦਿਸਦਾ ਨਹੀਂ ਸੀ, ਪਰ ਉਹਦੇ ਪਹੀਆਂ ਦਾ ਖੜਾਕ ਉਹਦੇ ਕੰਨਾਂ ਵਿੱਚ ਪੈਂਦਾ ਪਿਆ ਸੀ। ਕੰਮੀ ਆਪਣੇ ਕਮਰੇ ਵਿੱਚ ਗਈ, ਅਲਮਾਰੀ ਖੋਲ੍ਹ ਕੇ ਸਕੂਲ ਜਾਣ ਲਈ ਕੱਪੜੇ ਕੱਢੇ ਤੇ ਫਿਰ ਗੁਸਲਖ਼ਾਨੇ ਚਲੀ ਗਈ। ਅਜੇ ਕੰਘੀ ਵਾਹੁੰਦੀ ਪਈ ਸੀ, ਦਰਵਾਜ਼ਾ ਖੜਕਿਆ। ਜਿਹੜੇ ਨੌਕਰ ਹੱਥ ਕੰਮੀ ਨੇ ਸੁਮੇਸ਼ ਦਾ ਸਵੈਟਰ ਵਾਪਸ ਭੇਜਿਆ ਸੀ, ਉਹ ਨੌਕਰ ਸੁਮੇਸ਼ ਦਾ ਖ਼ਤ ਲੈ ਕੇ ਆਇਆ ਸੀ। ਨੌਕਰ ਚਲਾ ਗਿਆ। ਕੰਮੀ ਨੇ ਖ਼ਤ ਪੜ੍ਹਿਆ। ਲਿਖਿਆ ਹੋਇਆ ਸੀ, ਮੇਰੀ ਸਭ ਕੁਝ, ਕੱਲ੍ਹ ਤੋਂ ਪਹਿਲਾਂ ਇਹ ਮੇਰਾ ਸਵੈਟਰ ਇੱਕ ਸਧਾਰਨ ਸਵੈਟਰ ਸੀ। ਅੱਜ ਤੋਂ ਇਹ ਮੇਰੇ ਲਈ ਮੁਤਬਰਕ ਬਣ ਗਿਆ ਹੈ। ਨਾ ਮੈਂ ਇਸ ਨੂੰ ਕਦੇ ਧੋਵਾਂਗਾ, ਨਾ ਪਾਵਾਂਗਾ। ਇਹਦੇ ਵਿੱਚ ਇੱਕ ਤੇਰੀ ਖੁਸ਼ਬੂ ਹੈ, ਇੱਕ ਤੇਰਾ ਅਹਿਸਾਸ। ਸਾਂਭ-ਸਾਂਭ ਰੱਖਾਂਗਾ। ਮੈਂ ਜੋ ਤੇਰਾ ਕੁਝ ਵੀ ਨਹੀਂ। ਕੰਮੀ ਨੂੰ ਜਾਪਿਆ, ਇਹ ਖ਼ਤ ਨਹੀਂ ਸੀ, ਇੱਕ ਨਜ਼ਮ ਸੀ। ਸਦੀਵੀ ਮਰਦ ਦੀ ਸਦੀਵੀ ਔਰਤ ਵਾਸਤੇ ਲਿਖੀ ਹੋਈ ਨਜ਼ਮ। ਤੇ ਫੇਰ ਉਹਨੂੰ ਜਾਪਿਆ, ਉਹਦਾ ਸਭ ਕੁਝ ਉਹਦੇ ਅਰਪਣ ਹੁੰਦਾ ਜਾਂਦਾ ਸੀ, ਜਿਹਨੇ ਲਿਖਿਆ ਸੀ, ਮੈਂ ਜੋ ਤੇਰਾ ਕੁਝ ਵੀ ਨਹੀਂ।
ਇਹ ਮੀਂਹਾਂ ਨਾਲ ਭਿੱਜਿਆ ਹੋਇਆ ਮੌਸਮ ਸੁਮੇਸ਼ ਦੇ ਪੈਰ ਲਈ ਚੰਗਾ ਨਹੀਂ ਸੀ। ਕਿਸੇ ਦਿਨ ਸੋਜ ਲਹਿ ਜਾਂਦੀ, ਕਿਸੇ ਦਿਨ ਫੇਰ ਹੋ ਜਾਂਦੀ। ਡਾਕਟਰ ਨੇ ਸਲਾਹ ਦਿੱਤੀ ਕਿ ਉਹ ਵਾਪਸ ਚਲਾ ਜਾਵੇ। ਖੁਸ਼ਕ ਮੌਸਮ ਵਿੱਚ ਉਹਦਾ ਪੈਰ ਆਪਣੇ ਆਪ ਠੀਕ ਹੋ ਜਾਵੇਗਾ। ਰਾਹ ਵਾਸਤੇ ਉਹਨੇ ਕੁਝ ਦਵਾਈਆਂ ਦੇ ਦਿੱਤੀਆਂ। ਕੰਮੀ ਸੁਮੇਸ਼ ਦੇ ਖਿੱਲਰੇ ਹੋਏ ਕੱਪੜੇ ਉਹਦੇ ਸੂਟਕੇਸ ਵਿੱਚ ਸਾਂਭਦੀ ਪਈ ਸੀ। "ਬੱਸ ਚਲਾ ਜਾਵਾਂ?" ਕੰਮੀ ਦੇ ਪਿੱਛੇ ਖਲੋਤੇ ਸੁਮੇਸ਼ ਨੇ ਉੱਠ ਕੇ ਕੰਮੀ ਦੇ ਮੋਢਿਆਂ ਉੱਤੇ ਹੱਥ ਰੱਖੇ। ਕੰਮੀ ਤ੍ਰਹਿ ਕੇ ਖਲੋ ਗਈ। ਸੁਮੇਸ਼ ਦੇ ਹੱਥ ਉਹਨੇ ਪੋਲੀ ਜਿਹੀ ਮੋਢਿਆਂ ਤੋਂ ਹਟਾ ਦਿੱਤੇ। ਸਾਹਮਣੇ ਖਲੋਤੀ ਕੰਮੀ ਨੂੰ ਸੁਮੇਸ਼ ਨੇ ਇੱਕ ਮਿੰਟ ਵੇਖਿਆ ਤੇ ਫਿਰ ਘੁੱਟ ਕੇ ਆਪਣੇ ਗਲ ਨਾਲ ਲਾ ਲਿਆ। "ਨਹੀਂ ਸੁਮੇ।" ਇਹ ਹਰਫ਼ ਕੰਮੀ ਦੇ ਹੋਠਾਂ ਉੱਤੇ ਆਏ ਤੇ ਫੇਰ ਹੋਠਾਂ ਉੱਤੇ ਹੀ ਖਲੋ ਗਏ, ਜਿਵੇਂ ਕਿਸੇ ਦੀਆਂ ਅੱਖਾਂ ਵਿੱਚ ਦੋ ਅੱਥਰੂ ਆਉਣ ਤੇ ਫਿਰ ਅੱਖਾਂ ਵਿੱਚ ਹੀ ਅਟਕ ਜਾਣ। ਸੁਮੇਸ਼ ਚਲਾ ਗਿਆ, ਪਰ ਉਹਨੂੰ ਜਾਪਿਆ ਉਹਦਾ ਕਿੰਨਾ ਕੁਝ ਪਿੱਛੇ ਕੰਮੀ ਕੋਲ ਰਹਿ ਗਿਆ ਸੀ। ਕੰਮੀ ਉੱਥੇ ਹੀ ਰਹੀ, ਪਰ ਉਹਨੂੰ ਜਾਪਿਆ ਉਹਦਾ ਕਿੰਨਾ ਕੁਝ ਸੁਮੇਸ਼ ਦੇ ਨਾਲ ਹੀ ਚਲਾ ਗਿਆ ਸੀ। ਅਗਲਾ ਭਾਗ ਜਲਦੀ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।